ਤੁਸੀਂ ਦੇਖੋ, ਦੇਸ਼ ਨੂੰ ਆਜ਼ਾਦ ਹੋਏ ਨੂੰ ਪਚੱਤਰ ਸਾਲ ਹੋ ਗਏ, ਪਰ ਅੱਜ ਵੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜਾ ਸਾਧੂਗੜ੍ਹ ਦਾ ਰੇਲਵੇ ਸਟੇਸ਼ਨ ਹੈ, ਇਹਨੂੰ ਦੋਨਾਂ ਪਾਸਿਆਂ ਤੋਂ ਆਉਣ ਨੂੰ ਕੋਈ ਰਸਤਾ ਨਹੀਂ ਹੈ। ਅਸੀਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਸਾਧੂਗੜ੍ਹ ਰੇਲਵੇ ਸਟੇਸ਼ਨ ਦੇ ਉੱਤੇ ਖੜਾ, ਜਿਹੜੀ ਇਹ ਰੇਲਵੇ ਦੀ ਮੇਨ ਲਾਈਨ ਆ ਦਿੱਲੀ ਤੋਂ ਅੰਮ੍ਰਿਤਸਰ, ਉਸ ਲਾਈਨ ਦੇ ਉੱਤੇ ਰੇਲਵੇ ਸਟੇਸ਼ਨ ਆ, ਜਿਹੜਾ ਕਿ ਜਦੋਂ ਰੇਲਵੇ ਲਾਈਨਾਂ ਪਈਆਂ, ਜਿਹਦੇ ਜਦ ਤੋਂ ਰੇਲਵੇ ਟਰੈਕ ਇਹ ਬਣਿਆ, ਉਸ ਸਮੇਂ ਤੋਂ ਜਿਹੜਾ ਸਾਧੂਗੜ੍ਹ ਦਾ ਰੇਲਵੇ ਸਟੇਸ਼ਨ ਹੈ, ਉਸ ਸਮੇਂ ਦਾ ਬਣਿਆ ਹੋਇਆ ਪੁਰਾਣਾ ਰੇਲਵੇ ਸਟੇਸ਼ਨ ਹੈ। ਪਰ ਅੱਜ ਇਸ ਰੇਲਵੇ ਸਟੇਸ਼ਨ ਦੀ ਨਵੀਂ ਰੈਨੋਵੇਸ਼ਨ ਹੋਈ ਹੈ ਔਰ ਇਸ ਰੇਲਵੇ ਸਟੇਸ਼ਨ ਦੇ ਜਦੋਂ ਅਸੀਂ ਇੱਥੇ ਆ ਕੇ ਦੇਖਿਆ ਤਾਂ ਦੋਨੇ ਪਾਸੇ ਜਿਹੜੇ ਰਸਤੇ ਨੇ, ਜਿਹੜੇ ਕੱਚੇ ਰਸਤੇ ਨੇ ਅੱਜ ਵੀ। ਤੁਸੀਂ ਦੇਖੋ, ਦੇਸ਼ ਨੂੰ ਆਜ਼ਾਦ ਹੋਏ ਨੂੰ ਪਚੱਤਰ ਸਾਲ ਹੋ ਗਏ, ਪਰ ਅੱਜ ਵੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜਾ ਸਾਧੂਗੜ੍ਹ ਦਾ ਰੇਲਵੇ ਸਟੇਸ਼ਨ ਹੈ, ਇਹਨੂੰ ਦੋਨਾਂ ਪਾਸਿਆਂ ਤੋਂ ਆਉਣ ਨੂੰ ਕੋਈ ਰਸਤਾ ਨਹੀਂ ਹੈ। ਗੋਡੇ ਗੋਡੇ ਪਾਣੀ, ਚਿੱਕੜ, ਕੱਚਾ ਰਸਤਾ, ਇੱਕ ਇੱਟ ਵੀ ਜਿਹੜੀ ਆ ਦੋਨੇ ਪਾਸੇ ਦੇ ਵਿੱਚ ਲੱਗੀ ਨਹੀਂ ਹੋਈ। ਅੱਜ ਵੀ ਚਿੱਕੜ ਦੇ ਵਿੱਚ ਨੂੰ ਸਵਾਰੀਆਂ ਨੂੰ, ਜਿਹੜੀਆਂ ਇੱਥੇ ਯਾਤਰੀਆਂ ਨੂੰ ਲੰਘਣਾ ਪੈ ਰਿਹਾ। ਸੋ ਅਸੀਂ ਅੱਜ ਇਹ ਜਿਹੜੀ ਸਾਰੀ ਜਾਣਕਾਰੀ ਜਿੱਥੇ ਇਲਾਕਾ ਨਿਵਾਸੀਆਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਅੱਜ ਆਪਣੇ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚ ਵੀ ਇਹੋ ਜਿਹਾ ਰੇਲਵੇ ਸਟੇਸ਼ਨ ਆ, ਜਿਹੜਾ ਹਿੰਦੁਸਤਾਨ ਦੇ ਵਿੱਚ ਪੂਰੇ 'ਚ ਇਹੋ ਜਿਹਾ ਰੇਲਵੇ ਸਟੇਸ਼ਨ ਨਹੀਂ ਹੋਣਾ, ਜਿਹਨੂੰ ਅੱਜ ਵੀ ਕੋਈ ਰਸਤਾ ਨਹੀਂ ਹੈ। ਅਸੀਂ ਖਾਸ ਤੌਰ ਤੇ ਇੱਥੋਂ ਦੇ ਮੈਂਬਰ ਪਾਰਲੀਮੈਂਟ ਅਮਰ ਸਿੰਘ, ਜਿਹੜੇ ਪਿਛਲੇ ਸਮੇਂ ਪੰਜ ਸਾਲ ਵੀ ਰਹੇ, ਹੁਣ ਵੀ ਮੈਂਬਰ ਪਾਰਲੀਮੈਂਟ ਬਣੇ ਹੋਏ ਨੇ, ਸੈਂਟਰ ਦੇ ਅਧੀਨ ਇਹ ਡਿਪਾਰਟਮੈਂਟ ਆਉਂਦਾ, ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਵੀ ਉਹ ਮੈਂਬਰ ਪਾਰਲੀਮੈਂਟ ਵੋਟਾਂ ਲੈ ਕੇ ਚਲੇ ਗਏ, ਉਹਨਾਂ ਨੂੰ ਲੋਕ ਇਲਾਕੇ ਦਾ ਸਾਡੇ ਦਾ ਕੋਈ ਪਤਾ ਨਹੀਂ ਵੀ ਇਹ ਇਲਾਕੇ ਦੇ ਵਿੱਚ ਲੋਕਾਂ ਦੀਆਂ ਕੀ ਮੰਗਾਂ ਨੇ, ਕਿਵੇਂ ਯਾਤਰੀ ਪਰੇਸ਼ਾਨ ਹੋ ਰਹੇ ਨੇ, ਕਿਵੇਂ ਯਾਤਰੀਆਂ ਨੂੰ ਇੱਥੇ ਦਿਨ ਦੇ ਸਮੇਂ ਨਹੀਂ ਲੰਘ ਸਕਦੇ, ਰਾਤ ਨੂੰ ਤਾਂ ਕਿਸੇ ਨੇ ਕੀ ਲੰਘਣਾ, ਕਿਉਂਕਿ ਜਦ ਰਸਤਾ ਹੀ ਨਹੀਂ ਹੈ, ਬੁਰਾ ਹਾਲ ਹੈ। ਸੋ ਅਸੀਂ ਜਿੱਥੇ ਡਿਪਟੀ ਕਮਿਸ਼ਨਰ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਇਹ ਧਿਆਨ ਚ ਲਿਆਉਣਾ ਚਾਹੁੰਦੇ ਹਾਂ ਵੀ ਤੁਸੀਂ ਆਹ ਰੇਲਵੇ ਸਟੇਸ਼ਨ ਸਾਧੂਗੜ੍ਹ ਦੇ ਆ ਕੇ ਦੇਖੋ, ਜਿੱਥੇ ਜਿਹੜਾ ਮੇਨ ਲਾਈਨ ਦੇ ਉੱਤੇ ਬਣਿਆ, ਜਿਹਦੇ ਉੱਤੇ ਤਕਰੀਬਨ ਦਸ ਤੋਂ ਬਾਰਾਂ ਗੱਡੀਆਂ ਰੋਜ਼ਾਨਾ ਰੁਕਦੀਆਂ ਨੇ, ਜਿਹੜਾ ਸਾਡੇ ਇਲਾਕੇ ਨੂੰ ਬਹੁਤ ਵੱਡਾ ਫਾਇਦਾ ਹੋ ਸਕਦਾ, ਜਿੱਥੋਂ ਯਾਤਰੀ ਦੂਰ ਦੁਰਾਡੇ ਨੂੰ ਆਪਣਾ ਸਫ਼ਰ ਤੈਅ ਕਰ ਸਕਦੇ ਨੇ। ਪਰ ਰਸਤਾ ਨਾ ਹੋਣ ਕਰਕੇ ਇੱਥੇ ਕੋਈ ਯਾਤਰੀ ਆ ਜਿਹੜਾ ਉਹ ਆਪਣਾ ਇਸ ਸਟੇਸ਼ਨ ਤੇ ਪਹੁੰਚਦਾ ਨਹੀਂ ਔਰ ਉਹ ਇੱਥੇ ਆਉਣ ਤੋਂ ਡਰਦਾ, ਰਾਤ ਨੂੰ ਜੇ ਕਿਸੇ ਨੇ ਉਤਰਨਾ ਉਹ ਬਾਹਰ ਨੂੰ ਡਰ ਜਾਣ ਤੋਂ ਡਰਦਾ, ਕਿਉਂਕਿ ਇਸ ਰੇਲਵੇ ਸਟੇਸ਼ਨ ਜਿੱਥੇ ਸੈਂਟਰ ਦੇ ਵਿੱਚ ਪੈਂਦਾ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚ, ਉੱਥੇ ਮੈਂ ਸਮਝਦਾ ਇੱਥੋਂ ਜਿਹੜੀਆਂ ਗੱਡੀਆਂ ਰੁਕਦੀਆਂ ਉੱਥੋਂ ਹਰ ਜਗ੍ਹਾ ਪੂਰੇ ਇੰਡੀਆ ਦੇ ਵਿੱਚ ਇੱਥੋਂ ਜਿਹੜੇ ਲੋਕ ਨੇ ਜਾ ਸਕਦੇ ਨੇ। ਅਸੀਂ ਮੰਗ ਕਰਦੇ ਹਾਂ ਮੈਂਬਰ ਪਾਰਲੀਮੈਂਟ ਤੋਂ ਔਰ ਡਿਪਟੀ ਕਮਿਸ਼ਨਰ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਵੀ ਤੁਰੰਤ ਸਾਧੂਗੜ੍ਹ ਰੇਲਵੇ ਸਟੇਸ਼ਨ ਦਾ ਜਿਹੜਾ ਰਸਤਾ ਦੋਨੇ ਪਾਸੇ ਪੱਕਾ ਕੀਤਾ ਜਾਵੇ, ਤਾਂ ਕਿ ਯਾਤਰੀਆਂ ਨੂੰ ਆਉਣ ਜਾਣ ਦੇ ਵਿੱਚ ਸੌਖ ਹੋ ਸਕੇ ਔਰ ਇੱਥੋਂ ਜਿਹੜਾ ਆਪਣਾ ਸਫ਼ਰ ਉਹ ਸੁਖਾਵੇਂ ਤਰੀਕੇ ਨਾਲ ਤੈਅ ਕਰ ਸਕਣ, ਕਿਉਂਕਿ ਇਹ ਇੰਨਾ ਜਿਹੜਾ ਪੈਸਾ ਲੱਗਿਆ, ਇਹ ਪੈਸਾ ਤਾਂ ਹੀ ਕਿਸੇ ਕੰਮ ਹੈ ਰੇਲਵੇ ਸਟੇਸ਼ਨ ਦਾ, ਤਾਂ ਹੀ ਲੋਕਾਂ ਨੂੰ ਫਾਇਦਾ ਜੇ ਇੱਥੇ ਤੱਕ ਯਾਤਰੀ ਪਹੁੰਚਣਗੇ, ਉਹ ਆਪਣੀ ਇੱਥੋਂ ਆਪਣਾ ਸਫ਼ਰ ਆਉਣ ਜਾਣ ਦਾ ਤੈਅ ਕਰਨਗੇ। ਸਾਡੀ ਇਹ ਪ੍ਰਸ਼ਾਸਨ ਤੋਂ ਮੰਗ ਹੈ ਕਿ ਰਸਤਾ ਤੁਰੰਤ ਜਿਹੜਾ ਦੋਨੇ ਪਾਸੇ ਬਣਾਇਆ ਜਾਵੇ।
रास्ते तो दो ही हैं, एक पीछे पिंड से आता है और एक एफ ओ बी जो सरकार ने बना के दे रखा है वो पीछे से आता है, वो वाला रास्ता।
ਕੱਚੇ ਕਿ ਪੱਕੇ ਆ ਜੀ?
दोनों कच्चे हैं जी, ये तो पीछे वाला भी और आगे वाला तो एफ ओ बी तो अपना पक्का है, लेकिन उसके आगे वाला रोड थोड़ा कच्चा है।
ਫਿਰ ਸਵਾਰੀਆਂ ਨੂੰ ਆਉਣ ਜਾਣ।
दिक्कत परेशानी तो होती है उन्हें आने जाने में। पीछे से पिंड से भी पूरा रास्ता कच्चा है और वहाँ से भी थोड़ा बहुत, फिर मेन रोड से दूर भी पड़ता है, तो काफ़ी उल्टा तो है।
ਕਿੰਨ ਕਿੰਨੀਆਂ ਗਾੜੀਆਂ ਰੁਕਦੀਆਂ ਨੇ ਇੱਥੇ ਟੋਟਲ?
गाड़ियाँ रुकने वाली है, पाँच अप में रुकती है और पाँच डाउन में रुकती है, तो पाँच और पाँच दस गाड़ियाँ हैं यहाँ पे रुकने वाली। सारी की सारी पैसेंजर ही है जो रुकती है अपने पास में। ये साधुगढ़ है, साधुगढ़ स्टेशन।
ਮਰਦਾ।